ਨਵੀਂ ਵਿਆਹੀ ਬੌਟੀ ਆਪਣੇ ਪ੍ਰੇਮੀ ਦੇ ਨਾਲ ਸਹੁਰੇ ਘਰੋਂ ਭੱਜ ਨਿਕਲੀ ਤੇ ਲਾੜਾ ਦੇਖਤਾ ਹੀ ਰਹਿ ਗਿਆ ਨਾਲੇ ਤਾਂ ਬੌਟੀ ਗਈ ਨਾਲੇ ਸੋਨਾ ਤੇ ਨਕਦੀ ਵੀ ਸਭ ਕੁਝ ਆਪਣੇ ਨਾਲ ਹੀ ਲੈ ਗਈ ਘਟਨਾ ਗੁਰਦਾਸਪੁਰ ਦੀ ਏ ਜਿੱਥੇ ਆਸਟ੍ਰੇਲੀਆ ਤੋਂ ਆਏ ਮੁੰਡੇ ਦਾ ਵਿਆਹ ਲੰਗੀ 25 ਜਨਵਰੀ ਨੂੰ ਹੋਇਆ ਹਾਲੇ ਤਾਂ ਉਸ ਦਾ ਵਿਆਹ ਦਾ ਚਾ ਵੀ ਪੂਰਾ ਨਹੀਂ ਹੋਇਆ ਸੀ ਕਿ ਵਿਆਹ ਤੋਂ ਮਹਿਜ਼ 3 ਹਫ਼ਤੇ ਬਾਅਦ 17 ਫਰਵਰੀ ਨੂੰ ਉਸ ਦੀ ਬੌਟੀ ਸਾਰਾ ਸੋਨਾ ਨਕਦੀ ਤੇ ਕੁਝ ਹੋਰ ਸਮਾਨ ਲੈ ਕੇ ਆਪਣੇ ਪ੍ਰੇਮੀ ਦੇ ਨਾਲ ਸਹੁਰੇ ਘਰ ਤੋਂ ਫਰਾਰ ਹੋ ਗਈ ਇਸ ਕੱਲ ਦਾ ਦਾਵਾ ਖੁਦ ਅਮਰਤਪਾਲ ਨੇ ਕੀਤਾ ਹੈ ਅਮਰਤਪਾਲ ਦੇ ਨਾਲ ਕੀ ਕਹਾਣੀ ਵਾਪਰੀ ਤੁਸੀਂ ਵੀ ਸੁਣੋ ਉਸ ਤੇ ਮੂੰਹ ਭਾਈ ਮੇਰਾ ਨਾਮ ਅਮਰਤਪਾਲ ਐਕਚੁਅਲੀ ਭਾਜੀ ਮੈਂ ਨਾ ਆਸਟ੍ਰੇਲੀਆ ਤੋਂ ਆਇਆ ਸਾਡੀ ਮੇਰੀ ਪਹਿਲਾਂ ਉੱਥੇ ਮੈਰਿਜ ਹੋਈ ਉੱਤੜਾ ਰੋਸ ਖਤਮ ਹੋ ਗਿਆ ਤਾਂ ਮੈਨੂੰ 4 ਸਾਲ ਉੱਥੋਂ ਆਇਨ ਹੋ ਗਏ ਨੇ ਤੇ ਇੱਥੇ ਹੁਣ ਮੈਂ ਆਪਾਂ ਸੈਕੰਡ ਮੈਰਿਜ ਮੈਂ ਕੀਤੀ ਸੀ ਖੰਡੂਰ ਸਾਹਿਬ ਦੀ ਕੁੜੀ ਸੀ ਤੁਹਾਡਾ ਜਿਹੜਾ ਵਿਚੋਲਾ ਸੀ ਮੇਰੇ ਦਾ ਵਿਚੋਲਾ ਉਹਨਾਂ ਨੇ ਰਿਸ਼ਤਾ ਕਰਾਇਆ ਸੀ 25 ਜਨਵਰੀ ਨੂੰ ਮੇਰੀ ਮੈਰਿਜ ਹੋਈ ਆ ਕੀ ਕਰੀ 25 ਜਨਵਰੀ 2025 ਨੂੰ ਹਮਮ ਤਿੰਨ ਹਫ਼ਤੇ ਪਹਿਲਾਂ ਉਹ ਚ ਸਾਡੇ ਨਾਲ ਦੋ ਦਿਨ ਸਾਡੇ ਨਾਲ ਇੱਥੇ ਰਹੀ ਬਾਅਦ ਚ ਕਹਿੰਦੀ ਮੈਨਾਂ ਪੇਕੇ ਜਾਣਾ ਫਿਰ ਉਹਨੂੰ ਉੱਥੇ ਛੱਡ ਕੇ ਆਏ ਆਪਾਂ ਪੰਜ ਸੱਤ ਦਿਨ ਉੱਥੇ ਰਹੀ ਆ ਉਸ ਤੋਂ ਬਾਅਦ ਫਿਰ ਇੱਥੇ ਦੋ ਦਿਨ ਆਈ ਆ ਸਾਡੇ ਨਾਲ ਰਹਿ ਕੇ ਫਿਰ ਕਹਿੰਦੀ ਬਾਪਾ ਵਾਪ ਮੈਂ ਜਾਣਾ ਪੇਕੇ ਫਿਰ ਆਪਾਂ ਅੱਗੇ ਲੈ ਆ ਦੋ ਤਿੰਨ ਦਿਨ ਉੱਥੇ ਰਹਿ ਕੇ ਆਈ ਆ ਤੇ ਹੁਣ ਕੱਲ ਦੀ ਗੱਲਬਾਤ ਆ ਕਿ ਪਰਸੋਂ ਸ਼ਾਮ ਨੂੰ ਇਨੇ ਸਾਰੇ ਬੈਗ ਬੁੱਕ ਦਾ ਸਾਰਾ ਕੁਝ ਪੈਕ ਕਰਕੇ ਸਾਮਾਨ ਮੇਕਅਪ ਦਾ ਸਾਰਾ ਕੁਝ ਪੈਕ ਕਰਕੇ ਨਾਲ ਕੱਪੜੇ ਕੁੜੇ ਵਾਗ ਬੈਗ ਰੱਖੇ ਕਰਕੇ ਤੇ ਮੈਂ ਅਚਾਨਕ ਆਇਆ ਤੀ 9 ਵਜੇ ਸ਼ਾਮ ਨੂੰ ਘਰ ਕੰਮ ਤੋਂ ਮੈਂ ਲਮਾਰੀ ਖੋਲੀ ਲਮਾਰੀ ਚਾਬੀ ਹੈ ਨਹੀਂ ਸੱਚੇ ਲਮਾਰੀ ਚਾਬੀ ਹੈ ਨਹੀਂ ਤੇ ਮੈਂ ਇਹਨੂੰ ਕਿਹਾ ਮੈਂ ਲਮਾਰੀ ਚਾਬੀ ਦੇਈ ਆ ਪਰਬ ਤੇ ਕਹਿੰਦੀ ਆ ਆਮ ਆ ਗਈ ਆ ਗਈ ਲੈ ਕੇ ਚਮ ਚਾਬੀ ਲੈ ਕੇ ਮੈਂ ਚਾਬੀ ਖੋਲ ਕੇ ਅਲਮਾਰੀ ਖੋਲੀ ਚਰੋਂ ਤੇ ਸਾਰਾ ਕੁਝ ਅੰਦਰੋਂ ਖਾਲੀ ਪਿਆ ਤੇ ਫਿਰ ਇਹਦੇ ਮੈਂ ਡੈਡੀ ਨੂੰ ਫੋਨ ਲਾਇਆ ਮੈਂ ਤੁਹਾਡਾ ਕੋਈ ਪਲਾਨ ਹੈ ਤੁਹਾਨੂੰ ਕੱਲ ਨੂੰ ਕੱਲ ਲੈ ਕੇ ਜਾਂਦਾ ਜਿੰਦਾ ਨਹੀਂ ਸਾਡਾ ਤਾਂ ਕੋਈ ਪਲਾਨ ਨਹੀਂ ਆ ਵਾਪਸ ਲੈ ਤੇ ਫੇਰ ਸਾਡੀ ਮਤਲਬ ਫੇਰ ਦੀਦਨਾ ਗੱਲ ਕਰਾਈ ਪੈਂਦਾ ਜੇ ਆਪਾਂ ਆਵਾਂਗੇ ਤੇ ਆਪਾਂ ਤੁਹਾਨੂੰ ਦਿਨੇ ਆਵਾਂਗੇ ਤੁਹਾਨੂੰ ਦੱਸ ਕੇ ਆਵਾਂਗੇ ਤੁਹਾਨੂੰ ਪੁੱਛ ਕੇ ਲੈ ਕੇ ਜਾਵਾਂਗੇ ਇਹ ਵੀ ਕਹੇ ਨਹੀਂ ਨਹੀਂ ਮੈਂ ਤੇ ਉੱਧਰ ਪੈਕ ਕੀਤਾ ਸੀ ਸਮਾਨ ਕਿ ਬਾਹਰ ਘੱਟਾ ਪੈਂਦਾ ਵਾ ਤੇ ਮੈਂ ਪੈਕ ਕਰਿਆ ਦਦਨੀ ਅਲਮਾਰੀਆ ਘੱਟਾ ਘੁੱਟਾ ਪੈਂਦਾ ਤੇ ਮੈਂ ਬੈਗ ਚ ਪੈਕ ਕਰਕੇ ਦਦਨੀ ਕਿਹੜਾ ਕੱਪੜੇ ਮੈਂ ਪਾਉਣੇ ਆ ਚਲੋ ਗੱਲ ਠੰਡੀ ਹੋ ਗਈ ਆਪਾਂ ਉਹਨੇ ਹਾਸੇ ਜਪਾਤੀ ਉਹ ਡੈਡੀ ਕਹਿੰਦਾ ਨਹੀਂ ਆਪਾਂ ਕਿਹਨੇ ਲੈਣ ਨਹੀਂ ਆਉਣਾ ਠੀਕ ਆ ਆਪਾਂ ਹੱਸ ਕੇ ਹਲਕਾਤੀ ਮਤਲਬ ਸੌਂ ਗਏ ਆਪਾਂ ਮੀਆਂ ਬੀਵਜ ਦਾ ਆਪਾਂ ਕਰਦੇ ਹੁੰਦੇ ਠੀਕ ਆ ਮ ਸਵੇਰੇ 6 ਵਜੇ ਦਾ ਟਾਈਮ ਤੇ ਵਾਈਬ੍ਰੇਸ਼ਨ ਫੋਨ ਤੇ ਹੋਈ ਆ ਮੇਰਾ ਵੀ ਅਲਾਰਮ ਲੱਗਾ ਹੁੰਦਾ ਫੋਨ ਤੇ ਤੇ ਇਹਦੇ ਫੋਨ ਦੀ ਵਾਈਬ੍ਰੇਸ਼ਨ ਹੋਈ ਮੈਂ ਸ਼ਾਇਦ ਮੇਰਾ ਫੋਨ ਵੱਜਾ ਮੈਂ ਅਲਾਰਮ ਬੰਦ ਕੀਤਾ ਮੈਂ ਫੇਰ ਸੌਂ ਗਿਆ ਉਸ ਤੋਂ ਬਾਅਦ ਜਦੋਂ ਸਵੇ ਇਹਨੂੰ ਪ੍ਰਵਾਹ ਦਿੱਤੀ ਪਹਿਲਾਂ ਚੈੱਕ ਕਰ ਲਿਆ ਅੰਟੀ ਥੱਲੇ ਸਾਡੇ ਨਾਲੋਂ ਹੋਂਡੇ ਥੱਲੇ ਕਹਿੰਦੀ ਆ ਮੰਮੀ ਤੀਂ ਨੋਂਡੇ ਜੇ ਕਹਿੰਦੀ ਕਹਿੰਦੀ ਨੋਂਡੇ ਆ ਸਾਨੂੰ ਸੇ ਬੂਹਾ ਖੁੱਲਣ ਦੀ ਆਵਾਜ਼ ਆਈ ਜੇ ਉਸ ਤੋਂ ਬਾਅਦ ਆਪਾਂ ਭੱਜ ਕੇ ਗਏ ਉਹਦੇ ਮਗਰ ਉੱਥੇ ਕੁਝ ਨਹੀਂ ਫਿਰ ਆਪਾਂ ਪੁਛ ਵਰਤਾਲ ਕੀਤੀ ਉੱਥੇ ਪਟੂਰੇਆਂ ਵਾਲਾ ਸਾਹਮਣੇ ਰੇੜੀ ਲੋਂਦਾ ਉਹਨੂੰ ਪੁਛ ਵਰਤਾਲ ਕੀਤੀ ਕਿ ਕੁੜੀ ਕੋ ਯਹੀ ਚੂੜੇ ਵਾਲੀ ਅੰਦਰੋਂ ਗਲੀ ਤੋਂ ਨਿਕਲੀ ਆ ਉਹ ਕਹਿੰਦੇ ਹਾਂਜੀ ਬਾਜੀ ਕੁੜੀ ਇੱਕ ਚੂੜੀਆਂ ਲਈ ਗਈ ਨਾਲ ਮੁੰਡਾ ਸੀ ਉਹਦੇ ਸਰਦਾਰ ਜੀ ਉਹ ਨਾਲ ਚਪੋਟਲੀ ਪੜੀ ਸੀ ਸਮਾਨ ਫੜਿਆ ਤੇ ਕੁੜੀ ਭੱਜ ਕੇ ਗੱਡੀ 'ਚ ਬਹਿ ਕੇ ਸਕ੍ਰਿਪਟ ਵਿੱਚ ਤੇ ਦੋਨੀਆਂ ਨੇ ਚੱਲ ਗਏ ਆ ਤੇ ਫਿਰ ਮੈਂ ਹੁਣ ਥਾਣੇ ਆ ਕੇ ਤਰਖਾਸ ਦਿੱਤੀ ਆ ਕਿ ਉਹਨਾਂ ਨੂੰ ਕਿਹਾ ਕਿ ਧਾੜਾ ਸਾਡਾ ਸਮਾਨ ਲਿਮਾਰੀ ਵਿੱਚੋਂ ਮੈਨੂੰ ਸਾਨੂੰ ਸ਼ੱਕ ਆ ਕਿ ਸਮਾਨ ਸੋ ਸਾਰਾ ਲੈ ਗਏ ਉਹਨਾਂ ਮੈਂ ਤੁਹਾਨੂੰ ਪਰਮਿਸ਼ਨ ਦਿੱਤੀ ਕਿ ਤੁਸੀਂ ਲਿਮਾਰੀ ਤੋੜ ਕੇ ਚੈੱਕ ਕਰਕੇ ਵੇਖ ਸਕਦੇ ਹੋ ਜੀ ਫਿਰ ਮੈਂ ਅਲਮਾਰੀ ਤੋੜਨ ਦੋ ਬੰਦੇ ਲੈ ਕੇ ਆ ਆਪਾਂ ਅਲਮਾਰੀ ਤੋੜ ਕੇ ਸਾਰੀ ਖੋ ਕੇ ਚੈੱਕ ਕੀਤੀ ਵਿੱਚੋਂ ਸਾਰਾ ਸੋਨਾ ਗਿਆਪ ਮੇਰਾ ਕੈਸ਼ ਗਿਆਪ ਸਾਡੇ ਸਾਰੇ ਕੱਪੜੇ ਗਿਆਪ ਜਿਹੜੇ ਜੁੱਤੀ ਮੇਕਅਪ ਦਾ ਸਮਾਨ ਸਾਰਾ ਕੋਸ਼ ਟੋਟਲੀ ਇੱਕ ਤੇ ਸੈੱਟ ਪਿਆ ਸੀ ਉਹਨੂੰ ਆਪਾਂ ਜਿਹੜਾ ਵਿਆਹ ਤੇ ਦਿੰਦੇ ਆ ਫਿਰ ਇੱਕ ਘਰ ਸੈੱਟ ਦਿੱਤਾ ਸੁਣਦਾ ਲੈ ਕੇ ਨਾਲ ਇਅਰਿੰਗਸ ਆਹ ਤੇ ਨਾਲ ਰਿੰਗਸ ਜਿਹੜੇ ਕੈਸ਼ ਮੇਰਾ ਲੱਖ ਰੁਪਿਆ ਆਪਾਂ ਬੈਂਕ ਤੋਂ ਕਢਾਇਆ ਸੀ ਸਾਡੇ ਕੋਲ ਕਾਪੀ ਜੇ ਮੈਂ ਕਢਾ ਕੇ ਖਾੜਾ ਕੰਮ ਡੇਲੀ ਬੇਸ ਤੇ ਦਿੰਦੇ ਆ ਆਪਾਂ ਦੁਨੈਸਤਾ ਕੰਮ ਤੇ ਮੈਂ ਉਹ ਲਿਖਾ ਕੇ ਰੱਖਿਆ ਸੀ ਲੱਖ ਰੁਪਿਆ ਉਹ ਹੀ 50000 ਰੁਪਿਆ ਮੇਰਾ ਆਪਣਾ ਪਹਿਲਾ ਜਿਹੜੀ ਸਾਡੀ ਸੇਲ ਹੁੰਦੀ ਉਹ ਪਈ ਤੇ ਨਾਲ ਸੁਗੰਦ ਦੇ ਪਿਆਹੇ ਪਏ ਹੀ ਉਹ ਸਾਰੇ ਗੈਪ ਤਿੰਨ ਸਾਢੇ ਤਿੰਨ ਚਾਰ ਟੋਲੇ ਦਾ ਸਾਡਾ ਹਾਰ ਏ ਉਹ ਗੈਪ 이어ਰਿੰਗ ਸੀ ਦੋ ਟੋਲੇ ਦੇ ਉਹ ਗੈਪ ਮੁੰਦਰੀ ਉਹ ਦਾ ਡੈਡੀ ਆਪ ਮੰਨਿਆ ਸਾਡੇ ਕੋਲ ਮੇਕੋ ਰਿਪੋਰਟਿੰਗ ਪਈ ਆ ਮੈਂ ਉਹਨਾਂ ਨੂੰ ਕਿਹਾ ਮੈਂ ਡੈਡੀ ਉਹਦੀ ਪਹਿਲਾਂ ਕਿਤੇ ਗੱਲਬਾਤ ਹੀ ਕਿ ਮੁੰਡੇ ਨਾਲ ਤੇ ਤੂੰ ਉਤੇ ਤੋਰ ਦੇ ਸਾਡੀ ਜ਼ਿੰਦਗੀ ਤੋਂ ਖਰਾਬ ਕੀਤੀ ਉਹਦੇ ਡੇਢ ਦੇ ਕਹਨੇ ਪੁੱਤ ਜਹਾਨੂੰ ਪਤਾ ਹੁੰਦਾ ਸਾਨੂੰ ਤੇ ਹੀ ਕਿ ਚੱਲ ਬਸ ਜੂਗੀ ਘਰ ਚ ਹੁਣ ਆਪਾਂ ਦੂਜੇ ਨਾਲ ਵਿਆਹ ਕੀਤਾ ਹੋਇਆ ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੂਗਾ ਤੇ ਮਤਲਬ ਗੋਲ ਮੋਲ ਜਵਾਬ ਦਿੱਤਾ ਕੋਈ ਸਾਨੂੰ ਸਪਸ਼ਟ ਜਵਾਬ ਉਹਨਾਂ ਨੂੰ ਮਿਲਿਆ ਮਤਲਬ ਇਹਦਾ ਮਤਲਬ ਉਹਨਾਂ ਨੂੰ ਪਤਾ ਵਾ ਕਿਹੜੇ ਮੁੰਡੇ ਨਾਲ ਭੱਜੀ ਆ ਉਹਨਾਂ ਕੋਲ ਸਾਰੀ ਇਨਫੋਰਮੇਸ਼ਨ ਆ ਐਗਨ ਮੈਰਿਜ ਉਹਨਾਂ ਦੀ ਪਹਿਲੇ ਖਾਂਦ ਵੀ ਡੇਢ ਕੁ ਮਹੀਨਾ ਰਹੀ ਸੀ ਸਾਨੂੰ ਜਿੱਦਾਂ ਦੱਸਿਆ ਕਿ ਡੇਢ ਮਹੀਨਾ ਮੈਂ ਉਹਦੇ ਨਾਲ ਰਹੀ ਆ ਮੁੰਡਾ ਬਾਹਰ ਚੱਲ ਗਿਆ ਬਾਅਦ ਚ ਮੇਰੀ ਯੋਧ ਘਰ ਦੇ ਨਾਲ ਅਣਬਣ ਹੋ ਗਈ ਤੇ ਮੈਂ ਵਾਪਸ ਆ ਗਈ ਹੁਣ ਸਾਨੂੰ ਇਹ ਹੀ ਸ਼ ਵੇਲਾ ਵੀ ਨੇ ਇਹ ਪਲਾਨ ਬਣਾਇਆ ਕਿ ਉਹਨਾਂ ਦੀ ਇਮੇਜ ਖਰਾਬ ਕਰਕੇ ਕਿ ਆਪਾਂ ਘਰ ਦੇ ਸਾਹਮਣੇ ਸ਼ੋਅ ਹੋ ਜਾਈਏ ਕਿ ਮੈਂ ਚੰਗੀਆਂ ਕਿ ਮਤਲਬ ਉਹਦੇ ਘਰ ਦੇ ਬੁਰੇ ਆ ਠੀਕ ਆ ਉਹ ਥਾਂ ਤੋਂ ਬਾਅਦ ਫਿਰ ਇਹਨੇ ਸੈਕਿੰਡ ਮੈਰਿਜ ਦੇ ਮੈਨ ਕਿਤੇ ਮੈਂਦਰ ਸਿਫ ਤੇਨਬ ਤੇ ਰਹੀ ਤੇ ਤੇਨਬ ਤੇ ਜੋ ਵੀ ਮੇਰੇ ਖਿਆਲ ਅੱਛੇ 5-7 ਦਿਨਾਂ ਡੇਕਾਰ ਰਹੀ ਹੋਣੀ ਆ ਬਾਕੀ ਥਾਂ ਨੇ ਆਪਣੇ ਪੇਕੇ ਕੱਟੇ ਆ ਹੁਣ ਮੇਰੇ ਕੋਲ ਜਿਹੜੀ ਭੱਜਣ ਦੀ ਵੀਡੀਓ ਹੈ ਮੁੰਡੇ ਨਾਲ ਸਮਾਨ ਫੜਿਆ ਪੁਲਿਸ ਫੜੀ ਉਹ ਸਾਰੀ ਮੇਰੇ ਕੋਲ ਵੀਡੀਓ ਸਾਰੀ ਪਈ ਆ ਸਭ ਡੈਡੀਆਂ ਦੋਨੇ ਜਾਣੀਆਂ ਆ ਆਪਾਂ ਹੋਰ ਹੈ ਕੋਈ ਨਹੀਂ ਸਾਡੇ ਹਾਂਜੀ ਮੰਮੀ ਸਾਡੇ ਦਾ ਐਕਸਪਾਇਰ ਹੋ ਗਏ ਨੇ 3 ਸਾਲ ਪਹਿਲਾਂ 2020 ਵਿੱਚ ਉਸ ਤੋਂ ਬਾਅਦ ਮੈਂ ਤੇ ਮੇਰੇ ਡੈਡੀ ਵੱਸ ਤੋਂ ਦੋਨੇ ਜਾਣੇ ਪਿਓ ਪੋਤੀਆਂ ਪੈ ਗਏ ਆ ਡੈਡੀ ਸਾਡ ਦਾ ਐਕਸੀਡੈਂਟ ਆਇਆ ਉਹ ਤੇ ਦੋ ਮਹੀਨੇ ਹੋ ਗਏ ਬੈੱਡ ਤੇ ਪਏ ਆ ਤੇ ਉਸ ਤੋਂ ਬਾਅਦ ਮੈਂ ਇਕੱਲਾ ਹੀ ਕੰਮ ਕਰਦਾ ਪਿਆ ਜਿਹੜਾ ਕਰਦਾ ਹੈ ਘਰ ਦਾ ਸਾਨੂੰ ਤੇ ਇੱਕ ਚੰਗੀ ਕੁੜੀ ਆ ਚਲੋ ਸਾਡਾ ਕਾਚ ਰੋਟੀ ਪੱਕ ਜਾ ਕਰੂਗੀ ਸਾਨੂੰ ਥੋੜਾ ਸੋਖ ਹੋ ਜਾਊਗੀ ਪਰ ਸਾਨੂੰ ਕੀ ਪਤਾ ਹੈ ਕਿ ਹੁਣ ਆ ਲੋਕਾਂ ਦੇ ਦਿਲਾਂ ਵਿੱਚ ਕੀ ਆ ਕਿ ਇਹਨਾਂ ਦੇ ਗਰੁੱਪ ਪੂਰਾ ਗਰੋਹ ਹੀ ਬਣਾਇਆ ਹੋਇਆ ਹੈ ਇਹਨਾਂ ਨੇ